ਉਹ ਪਤਾ ਨਹੀਂ ਕਿਵੇਂ ਅੰਦਰ ਵੜ ਗਿਆ ਰੋਜ਼ ਆ ਕੇ, ਤੇ ਮੈਂ ਤਾਂ ਹੈ ਨਹੀਂ ਸੀਗਾ। ਖੇਤ ਵਾਲੇ ਇੱਥੇ ਲਵੇ, ਖੇਤ ਵਾਲੇ ਇੱਥੇ ਕੰਮ ਕਰਦੇ ਸੀਗੇ, ਉਹਨਾਂ ਨੇ ਗੇਟ ਖੋਲ੍ਹਿਆ ਸੀਗਾ, ਉਹ ਅੰਦਰ ਆ ਕੇ ਰੋਜ਼ ਵੜ ਗਿਆ। ਜਦੋਂ ਉਹਨਾਂ ਨੇ ਆ ਕੇ ਦੇਖਿਆ, ਉਹ ਡਰ ਗਈ, ਪਤਾ ਨਹੀਂ ਕੀ ਚੀਜ਼ ਹੈ।
ਬਾਕੀ ਲੱਗੀ ਆਈ।
ਉਹ ਦੇਖ ਲੈ, ਵੀਡੀਓ ਬਣਦੀ ਹੈ। ਕਹਿੰਦਾ ਮੈਂ ਵੀ ਤੇਰੇ ਵਾਂਗੂ ਕੁੜਤਾ ਪਜਾਮਾ ਪਾਉਂ ਵਾਈਟ, ਇੱਕੋ ਜਿਹੇ ਬਣ ਗਏ ਸੀ। ਹੈਲੋ ਗਾਇਸ,
ਹੈਲੋ
ਸਵਾਗਤ ਹੈ ਤੁਹਾਡਾ।
ਦਾਦਾ, ਹਾਂ ਸਾਡਾ ਨਵੇਂ ਵਲੌਗ ਦੇ ਵਿੱਚ।
ਹਾਂ, ਆਪਾਂ ਅੱਜ ਚੱਲੇ ਆਂ ਗੁਰਫਤਿਹ ਦੇ ਨਾਨਕੇ ਘਰ। ਗੁਰਫਤਿਹ ਵੀ ਹੋ ਗਿਆ ਤਿਆਰ, ਕਹਿੰਦਾ ਮੈਂ ਵੀ ਤੇਰੇ ਵਾਂਗੂ ਕੁੜਤਾ ਪਜਾਮਾ ਪਾਉਂ ਵਾਈਟ, ਇੱਕੋ ਜਿਹੇ ਬਣ ਗਏ ਸੀ। ਹੈ ਫਤਿਹ, ਇੱਕੋ ਜਿਹੇ ਬਣ ਗਏ ਆਪਾਂ।
ਜੁੱਤੀ ਜੁੱਤੀ ਜੁੱਤੀ
ਹਾਂ, ਸ਼ੌਂਕੀ ਸਰਦਾਰ। ਹਾਂ, ਮੈਂ ਬਲੈਕ ਜੁੱਤੀ,
ਤੂੰ ਕਿਹਦੀ ਜੁੱਤੀ ਪਾਈ ਹੈ? ਮੈਂ ਮੈਂ
ਤੂੰ ਤਾਂ ਵਿਆਹ ਵਾਲੇ ਮੁੰਡੇ ਵਾਲੀ ਪਾਈ ਫਿਰਦਾ। ਚਾਅ ਹੋਇਆ ਪਿਆ ਨਾਨਕੇ ਜਾਣ ਦਾ? ਹੁੰਦਾ ਹੀ ਆ ਚਾਅ ਬਈ, ਸਾਨੂੰ ਵੀ ਬਹੁਤ ਹੁੰਦਾ ਸੀਗਾ ਜਦੋਂ ਅਸੀਂ ਛੋਟੇ ਛੋਟੇ ਜਿਹੇ ਸੀ, ਅਸੀਂ ਬਾਹਲਾ ਜਾਂਦੇ ਹੁੰਦੇ ਸੀ ਨਾਨਕੇ ਘਰ। ਅਸੀਂ ਤਾਂ ਰਹਿ ਵੀ ਪੈਂਦੇ ਸੀ, ਤੂੰ ਤਾਂ ਰਹਿੰਦਾ ਨਹੀਂ ਸਾਥੋਂ ਬਿਨਾਂ।
ਉਹਦੇ ਕੰਚਾ ਐਸਾ।
ਵੀਡੀਓ ਬਣਦੀ ਐ, ਬਣਨਾ ਤੇ ਸਮਾਰ ਕੇ ਸਮਾਰ ਕੇ ਐਂ ਕਰਦਾ ਥੱਲੇ।
ਬਾਕੀ ਲੱਗੀ ਆਈ।
ਉਹ ਦੇਖ ਲੈ, ਵੀਡੀਓ ਬਣਦੀ ਐ, ਫੋਟੋ ਥੋੜੀ ਖਿੱਚਦਾ।
ਗਾਣਾ ਲਾ, ਗਾਣੇ ਦਾ ਸਿੱਧੂ ਮੂਸੇ ਵਾਲਾ।
ਲੈ ਬੰਦਾ ਨਾ ਸ਼ੇਕ ਪੀ ਲੈ, ਸ਼ੇਕ ਪੀ ਲੈ। ਨਾ ਕਿਹਾ ਕਿ ਤੁਸੀਂ
ਹਾਂਜੀ ਫੁੱਫੜ ਆ ਜਾ ਪਾਪਾ।
ਤੂੰ ਨਾ ਆਇਆ?
ਮੈਂ ਨਹੀਂ ਆਇਆ।
ਹਾਂ, ਹੁਣ ਫੋਨਾਂ ਤੇ ਲੱਗ ਗਏ।
ਆ ਫਿਲਮ ਦੇਖਣੀ ਹੁੰਦੀ ਮੈਂ ਤਾਂ ਰੋਟੀ ਨਹੀਂ।
ਅੱਛਾ, ਐਨ ਤਾਂ ਦੇਖਣਾ ਨਹੀਂ, ਤੇਰੀ ਮੈਡਮ ਦੇਖ ਲੂਗੀ ਕੈਮਰੇ ਰਾਹੀਂ। ਆ ਦੇਖ, ਵੀਡੀਓ ਬਣਾਤੀ ਤੇਰੀ, ਬਲੌਗ ਵਗ ਜੂ ਤੇਰੇ ਮੈਡਮ ਲਵੇ।
ਪਾਪਾ ਨੇ
ਕੀ ਦੇਖੀ ਜਾਂਦਾ ਹੈ?
ਉਹ
ਛੱਡ ਦੇ ਫੋਨ ਦਾ ਖਹਿੜਾ, ਹੁਣ ਫੇਰ ਦੇਖਣ ਲੱਗ ਗਏ। ਨਾਨਕੇ ਆ ਕੇ ਤਾਂ ਖੇਡੀ ਦਾ ਹੁੰਦਾ। ਹੂੰ, ਹੁਣ ਤਾਂ ਘਰੇ ਵੀ ਦੇਖ ਲੈਣਾ।
ਸੁਭ ਗਾਣਾ।
ਸੁਭ ਗਾਣਾ, ਸੋਧਾ ਗਾਣਾ, ਸੁਭ ਗਾਣਾ ਹੀ ਕਹੀ ਜਾਂਦਾ। ਦੁਬਾਰੇ ਮਾਰ ਲੈ ਹੱਥ। ਆ ਗਿਆ, ਲੈ ਉਹ ਬੜਾ ਭੈੜਾ ਹੋਵੇ।
ਹੈਲੋ ਹੈਲੋ ਭਾਈ।
ਗੁਰਫਤਿਹ ਦੇ ਨਾਨਕਿਆਂ ਤੋਂ ਆ ਕੇ ਅਸੀਂ ਆ ਗਏ ਹਾਂ ਖੇਤ, ਤੇ ਗੁਰਫਤਿਹ ਕਹਿੰਦਾ ਮੈਨੂੰ ਵੀ ਨਾਲ ਲੈ ਕੇ ਜਾ। ਹਨੇਰਾ ਹੋ ਗਿਆ,
ਕੋਈ ਨਾ ਬਾਬੇ,
ਸੱਤ ਵੱਜ ਗਏ। ਹੂੰ,
ਅਸਨਾਨੇ ਰੀਤੀ ਤੁਰਾਂਗੇ, ਹੋਰ ਕੀ ਕਰਨਾ ਹੈ? ਮੋਟਰ ਹੀ ਛੱਡਾਂਗੇ।
ਅੱਛਾ, ਮੋਟਰ ਛੱਡੇਗਾ ਤੂੰ? ਆਪਣਾ ਗੇਟ ਤੋੜ ਟੁੱਟ ਗਿਆ ਉਹ।
ਕਿਹੜਾ
ਓਹ
ਤੋੜਤਾ?
ਹੋਰ
ਬਸ ਮਾਝਾ ਹੋਈ ਆ।
ਪੂਰੀਆਂ ਮੱਝਾਂ ਹੋ ਗਈਆਂ। ਆ ਆ ਮੋਟਰ ਸਾਡੀ ਦੇਖੋ, ਸਾਰਾ ਕੁਝ ਬਣਾਇਆ ਹੁਆ ਹੈ, ਸਾਰਾ ਕੁਝ ਬਣਾਇਆ ਹੁਆ ਹੈ।
ਹੂੰ।
ਦੇਖੋ ਦੇਖੋ।
ਆਪਣੇ ਇੱਥੇ ਰੋਜ਼ ਆ ਗਿਆ ਸੀਗਾ, ਤਿੰਨ ਚਾਰ ਦਿਨ ਹੋ ਗਏ। ਉਹ ਪਤਾ ਨਹੀਂ ਕਿਵੇਂ ਅੰਦਰ ਵੜ ਗਿਆ ਰੋਜ਼ ਆ ਕੇ। ਤੇ ਮੈਂ ਤਾਂ ਹੈ ਨਹੀਂ ਸੀਗਾ, ਖੇਤ ਵਾਲੇ ਇੱਥੇ ਲਵੇ ਖੇਤ ਵਾਲੇ ਇੱਥੇ ਕੰਮ ਕਰਦੇ ਸੀਗੇ, ਉਹਨਾਂ ਨੇ ਗੇਟ ਖੋਲ੍ਹਿਆ ਸੀਗਾ। ਉਹ ਅੰਦਰ ਆ ਕੇ ਰੋਜ਼ ਵੜ ਗਿਆ। ਜਦੋਂ ਉਹਨਾਂ ਨੇ ਆ ਕੇ ਦੇਖਿਆ, ਉਹ ਡਰ ਗਈ, ਪਤਾ ਨਹੀਂ ਕੀ ਚੀਜ਼ ਹੈ। ਫਿਰ ਇੱਕੇ ਲਗਤ ਭੱਜ ਕੇ ਬਾਹਰ ਨਿਕਲਣ ਲੱਗਿਆ ਤਾਂ ਗੇਟ 'ਚ ਫਸ ਗਿਆ, ਗੇਟ ਵਿੰਗਾ ਹੋ ਗਿਆ। ਤੇ ਨਾਲੇ ਆਹ ਕੀ ਕਰਿਆ, ਅੰਦਰੋਂ ਇੱਟਾਂ ਉੱਟਾਂ ਪੱਟਤੀਆਂ। ਹੁਣ ਇਹ ਲੱਗਣਾ ਹੀ ਨਹੀਂ ਗੇਟ ਤਾਂ, ਇਹ ਲਾ ਲੂ ਜਾਣਾ ਕਿਰਾ
ਲੱਗੂਗੀ ਕਿਵੇਂ ਪਾਪਾ?
ਲੱਗ ਜੂ ਗੇਟ ਤਾਂ।
ਗੜਤਾ ਲੱਗਦਾ ਪਰ
ਰੋਜ਼ ਵੜ ਗਿਆ ਸੀ ਉਰੇ ਰੋਜ਼ ਜਾਨਵਰ, ਜਾਨਵਰ ਹੁੰਦਾ ਰੋਜ਼, ਉਹ ਇੱਥੇ ਅੰਦਰ ਵੜ ਗਿਆ ਸੀ।
ਕੌਣ ਕੌਣ?
ਉਹਨੇ ਸਾਰਾ ਵਿੰਗਾ ਕਰਤਾ ਗੇਟ, ਨਾਲੇ ਆਹ ਭੰਨਤਾ।
ਹੋਰ ਗੱਲ ਨਹੀਂ ਸੁਣਦਾ।
ਕੌਣ?
ਜਿਹੜੇ ਇੱਥੇ ਭਾਈ ਆਏ ਸੀ ਪਾਣੀ ਲਾਉਣ, ਉਹ ਡਰ ਕੇ ਭੱਗ ਗਏ ਸੀ।
ਹਾਂ, ਹੋਰ
ਇਹ ਕੀ ਹੋ ਗਿਆ? ਐ ਪਤਾ ਚੱਲਿਆ ਉਹਨਾਂ ਨੂੰ।
ਪਾਣੀ ਜਮਾ ਸੁਕਾ ਲਿਆ। ਹੁਣ ਕੇਰਾਂ ਕੱਲ ਪਰਸੋਂ ਨੂੰ ਪਾਣੀ ਲਾ ਦਾਂਗੇ, ਪਰਸੋਂ ਨੂੰ ਛੱਡ ਦਾਂਗੇ। ਦੋ ਮੋਟਰਾਂ ਚਲਾ ਕੇ ਭਰ ਦਾਂਗੇ ਇਹਨੂੰ ਮਾਰ ਕੇ।
ਦੋ ਮੋਟਰਾਂ ਲਾਏਗਾ?
ਹੋਰ ਇੱਕ ਉਹਨਾਂ ਦੀ ਚਲਾਵਾਂਗੇ, ਇੱਕ ਆਪਣੀ ਚਲਾ ਲਾਂਗੇ।
ਕਿੰਨਾ ਕੀ ਕਿੰਨਾ
ਉਹਨਾਂ ਦੀ ਕਾਲੇ ਕੀ
ਕਿਹੜਾ?
ਜਾਣਦਾ ਕਾਲੇ ਨੂੰ ਹੈ?
ਹੂੰ ਨੂਰੇ ਡੈਡੀ
ਆਹ ਕਾਲਾ।
ਕਿਹੜਾ? ਤੂੰ ਮੇਰੇ ਚੱਪੇ ਨਹੀਂ ਜਾਣਾ।
ਚੱਲੀਏ,
ਹਾਂ ਚੱਲ।
ਪਹਿਲਾਂ ਪਾਣੀ ਪਾ ਦਈਏ ਸੱਚ ਆਪਾਂ ਬੂਟਿਆਂ 'ਚ।
ਹਾਂ ਪਾਣੀ ਬੁੱਟੇ ਕਿੱਥੇ ਸਾਡੇ? ਆਏ ਬੋਲ।
ਹੂੰ ਜਿੰਦਾ ਲਾਤਾ ਹੁਣ ਤਾਂ ਆਪਾਂ ਨੇ। ਚਾਬੀ ਚਾਬੀ ਫੜਾਈ। ਆਹ ਰੋੜੇ ਥੱਲੇ ਪਈ ਹੈ, ਆਹ ਪਈ ਹੈ ਰੋੜੇ ਥੱਲੇ, ਇਹਦੇ ਮੂਹਰੇ ਆ ਦੇ, ਆਹ ਦੇ ਰੋੜਾ
ਥੋੜਾ
ਆਏ। ਕੰਮ ਰਹਿ ਗਏ ਬਸ ਜੱਟ ਕੋਲੇ ਨੂੰ।
ਇਹ ਆਪਣੇ ਬੁੱਟੇ ਆ।
ਹੋਰ ਠੀਕ ਹੈ, ਆਪਣੇ ਖੇਤ 'ਚ ਲੱਗਿਆ, ਆਪਣੀ ਹੋਣਗੇ।
ਇਹ ਪਾਪਾ ਵੱਡਾ ਸਾਰਾ ਹੋ ਜੂ ਪਾਣੀ ਨਾਲ ਨਾ।
ਹੋਰ ਮੂੰਹ ਦੇਖਾਂ ਤੇਰਾ, ਮੂੰਹ ਦੇਖਾਂ ਦੇਖਾਂ। ਓਹੋ, ਦਹੀਂ ਖਾਧੀ ਆ ਕਿ ਨਾਤਾਂ ਦਹੀਂ 'ਚ?
ਨਾਤਾ ਨਹੀਂ ਚ।
<laughs>